ਕੱਪੜੇ ਉੱਧਰ ਰੱਖ ਦਿੱਤੇ ਤੇ ਸਾਹਿਲ ਦਾ ਸੂਟ ਰੈਡੀਮੇਡ ਹੀ ਮੈਂ ਇਹ ਵੀ ਰੱਖ ਦਿੱਤਾ, ਗਿਫਟ ਵੀ ਰੱਖ ਦਈਏ।
ਹਾਂ, ਰੱਖ ਦੇ। ਸੀਮਾ, ਮੇਰੀ ਗੱਲ ਸੁਣ। ਯਾਰ, ਇੱਥੇ ਮੈਂ ਪੈਸੇ ਰੱਖੇ ਸੀ।
ਮੰਮਾ ਨੇ ਕੱਢ ਲਏ ਹੋਣੇ ਆ, ਉਹਨਾਂ ਕੋਲ ਮੰਗੋ।
ਯਾਰ, ਇੱਥੇ ਤੇ ਕੋਈ ਪੈਸਾ ਨਹੀਂ ਹੈਗਾ।
ਤੇ ਉਹਨਾਂ ਕੋਲ ਹੋਣੇ ਆ ਪੈਸੇ, ਤੁਹਾਨੂੰ ਪਤਾ ਮੈਨੂੰ ਤੁਸੀਂ ਫੜਾਉਂਦੇ ਹੋ, ਉਹਨਾਂ ਦੇ ਹੁੰਦੇ ਪੈਸੇ।
ਸਾਰੇ ਪੈਸੇ ਮੰਮਾ ਨੇ ਆਪਣੇ ਪਰਸ 'ਚ ਰੱਖ ਲਏ ਆ।
ਰੱਖ ਲਏ ਹੋਣੇ ਆ ਤੇ ਵੇਖ ਲਓ, ਤਿਆਰ ਹੋ ਕੇ ਬਹਿ ਗਏ ਆ। ਇਹ ਨਹੀਂ ਕਿਹਾ ਵੀ ਚਾਚੀ ਨੂੰ ਤੇ ਮੈਨੂੰ ਵੀ ਆ ਤੁਹਾਨੂੰ ਕੋਈ ਚੀਜ਼ ਵਿਖਾਵਾਂ ਜਿਹੜੀ ਗੋਲਡ ਦਾ ਬਣਾਇਆ ਕੁਛ। ਕੋਈ ਪਤਾ ਹੀ ਨਹੀਂ, ਬਸ ਆਪਣੀ ਤਿਆਰੀ ਦਾ ਪਤਾ ਜੇ।
ਉਹ ਯਾਰ, ਮੈਨੂੰ ਤਾਂ ਅੱਗੇ ਪੈਸਿਆਂ ਦੀ ਚਿੰਤਾ ਲੱਗ ਗਈ ਆ। ਮੇਰੀ ਸੁਣ ਗੱਲ, ਉਹ 'ਚ ਮੈਂ ਪੈਸੇ ਕੁਛ ਰੱਖਣੇ ਸੀ ਦੁਕਾਨ ਵਾਸਤੇ, ਉੱਥੇ 1 ਰੁਪਿਆ ਵੀ ਨਹੀਂ ਹੈਗਾ।
ਮੈਨੂੰ ਲੱਗਦਾ ਸਾਰੇ ਲੈ ਗਏ ਆ। ਸਾਰੇ ਉਹਦੇ ਦੇ ਆਉਣੇ ਆ ਉਹਨੂੰ, ਕੁੜੀ ਨੂੰ।
ਤੇ ਇਹੋ ਤੇ ਤੈਨੂੰ ਮੈਂ ਗੱਲ ਪੁੱਛਦਾ ਪਿਆ ਵਾਂ।
ਪੁੱਛੋ ਜਾ ਕੇ ਉੱਧਰ, ਉਹਨਾਂ ਪੁੱਛੋ ਜਾ ਕੇ ਉੱਧਰ।
ਤੇ ਜੇ ਮੰਮੀ ਨੇ ਸਾਰੇ ਪਰਸ 'ਚ ਪਾ ਲਏ ਨਾ, ਤੇ ਸਾਰੇ ਵਰਤ ਲੈਣੇ ਆ ਮਾਤਾ ਨੇ, ਉਹ ਫੜਾ ਆਉਣੇ ਸਿਮਰਤ ਨੂੰ।
ਤੁਸੀਂ ਜਾ ਕੇ ਪਹਿਲਾਂ ਕਹੋ, ਤੇ ਨਾਲੇ ਉਹਨਾਂ ਨੂੰ ਕਹੋ ਵੀ ਕੀ ਲਿਆਂਦਾ ਵਾ ਗੋਲਡ ਦਾ, ਕਿ ਉੱਥੇ ਹੀ ਜਾ ਕੇ ਸਾਨੂੰ ਪਤਾ ਲੱਗਣਾ ਵਾ ਵੀ ਕੀ ਪਾਉਣ ਲੱਗੇ ਆ, ਆਹ ਪਾਉਣ ਲੱਗੇ ਆ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੰਮੀ ਦੀ ਵੀ ਇਹਨੇ ਤੁਰਨ ਲੱਗੇ ਵਿਖਾਉਣਾ ਵਾ। ਸਾਰੇ ਤੇ ਤਿਆਰ ਆ, ਚਾਚੀ ਵੀ ਤਿਆਰ ਹੋਣਦੇ ਆ।
ਤਿਆਰ ਹੋ ਗਏ ਆ, ਸਭ ਤਿਆਰ ਆ, ਹਾਂ।
ਤੇ ਉਹਨਾਂ ਦੇ ਵੀ ਮਨ 'ਚ
ਚਲੋ, ਆਹ ਕੱਪੜੇ ਉੱਧਰ ਪਏ ਆ, ਮੈਂ ਨਾਲ ਹੀ ਆ, ਮੈਂ ਕਿਹਾ ਸਾਹਿਲ ਦਾ ਸੂਟ ਨਾ ਰਹਿ ਜੇ ਤੇ ਆ ਗਿਫਟ ਲਿਆ ਸੀ ਉਹਦੇ ਵਾਸਤੇ।
ਕੀ ਕਰਾਂ ਮੈਂ?
ਮੇਰੀ ਸੁਣ ਲਓ ਗੱਲ।
ਬੋਲ, ਹੁਣ ਕੀ ਆ?
ਇਹ ਸਿਰਫ ਤੁਹਾਡੇ ਕਰਕੇ ਤੇ ਇੱਕ ਮੈਂ ਸ਼ੰਮੀ ਕਰਕੇ ਚੱਲੀ ਆ। ਤੁਹਾਡੀ ਮਾਂ ਨੇ ਤੇ ਇੱਕ ਵਾਰੀ ਨਹੀਂ ਮੈਨੂੰ ਕਿਹਾ ਵੀ ਸੀਮਾ ਤਿਆਰ ਹੋ ਜਾ, ਆਪੇ ਮੈਂ ਸੂਟ ਲਿਆ ਕੇ ਸਵਾ ਕੇ ਪਾ ਲਿਆ ਵਾ। ਇਹ ਨਹੀਂ ਕਿਹਾ ਕਿਹੜਾ ਕੱਪੜਾ ਲੈਣਾ ਈ, ਕੀ ਪਾ ਕੇ ਜਾਣਾ ਈ। ਉਹਨੂੰ ਪਤਾ ਅੰਦਰ ਪਏ ਆ, ਉਹ ਹੀ ਪਾ ਕੇ ਚੱਲ ਜੇਗੀ। ਨਾ ਅੱਜ ਮੇਰਾ ਸਰੀਰ ਠੀਕ ਆ।
ਉਹਨੂੰ ਤਾਂ ਸਿਮਰਤ ਤੋਂ ਸਿਵਾ ਕੁਛ ਦਿਸਦਾ ਹੀ ਨਹੀਂ ਆ। ਮੈਨੂੰ ਦੋ ਤਿੰਨ ਵਾਰੀ ਸਵੇਰ ਦਾ ਸੁਣਾਤਾ ਵੀ ਟਾਈਮ ਸਿਰ ਤੁਰਨਾ ਜੀ, ਟਾਈਮ ਸਿਰ ਤੁਰਨਾ ਜੀ। ਤੇ ਆਪ ਮਾਤਾ ਉੱਧਰ ਬੈਠੀ ਆ, ਮੈਂ ਉਹਨੂੰ ਇੱਧਰ ਲੈ ਕੇ ਆਉਣਾ ਵਾ ਤੇ ਨਾਲੇ ਗਹਿਣਾ ਗੱਟਾ ਤੇ ਵਿਖਾਵੇ।
ਇੱਧਰ ਨਹੀਂ ਲੈ ਕੇ ਆਓ, ਚਾਚੀ ਉੱਧਰ ਬੈਠੇ ਆ ਨਾ, ਉਹਨਾਂ ਨੂੰ ਵੀ ਵਿਖਾਓ। ਇੱਕ ਤੇ ਇਹ ਥੋੜੀ ਵੀ ਸਾਨੂੰ ਵਿਖਾ ਕੇ ਤੁਰ ਪੈਣਾ ਵਾ।
ਅੱਛਾ, ਹੁਣ ਮੇਰੀ ਸੁਣ ਲੈ ਗੱਲ, ਹੁਣ ਨਵਾਂ ਸਿਆਪਾ ਨਾ ਪਾਵੀਂ। ਹੁਣ ਇਹ ਖੁਸ਼ੀ ਦਾ ਮੌਕਾ ਹੈਗਾ ਈ ਤੇ ਕੋਈ ਵੀ ਮਾਤਾ ਨਾਲ ਗੱਲ ਨਹੀਂ ਕਰਨੀ।
ਜ਼ਿਆਦਾ ਤਾਂ ਮੈਂ ਸ਼ੰਮੀ ਕਰਕੇ ਚੱਲੀ ਆ, ਤੇ ਹੁਣ ਤੁਸੀਂ ਵੀ ਮੈਨੂੰ ਸੁਣਾ ਦਿੱਤਾ, ਸਿਆਪਾ ਨਾ ਪਾਈਂ। ਕੀ ਗੱਲ, ਮੈਂ ਸਿਆਪੇ ਪਾਉਣੀ ਆ? ਸਿਆਪੇ ਤੁਹਾਡੀ ਮਾਂ ਪਾਉਂਦੀ ਜੇ, ਜਿਹੜਾ ਕੁਛ ਵਿਖਾਇਆ ਨਹੀਂ, ਕੀਤਾ ਨਹੀਂ, ਤਾਂ ਵੀ ਤੁਰਨ ਲੱਗੀ ਨਾਲ।
ਉਹ ਯਾਰ, ਮੈਂ ਤੈਨੂੰ ਇਸ ਕਰਕੇ ਕਹਿਣਾ, ਜੇ ਕੋਈ ਗੱਲ ਕਹਿ ਦੂਗੀ ਨਾ, ਗੁੱਸਾ ਨਾ ਕਰੀਂ ਗੱਲ ਦਾ।
ਉਹ ਨਹੀਂ ਕਰਦੀ।
ਉਹਨੇ ਕਹਿਣਾ ਧੀ ਦੇ ਘਰ ਗੋਦ ਭਰਾਈ ਆ ਤੇ ਸਿਆਪਾ ਪਾ ਕੇ ਬਹਿ ਗਈ ਤੇਰੀ ਰੰਨ।
ਧੀ ਨੂੰ ਨਾਲ ਲੈ ਕੇ ਬਾਜ਼ਾਰ ਤੁਰੀ ਰਹਿੰਦੀ ਰਹੀ ਨਾ, ਮੈਨੂੰ ਤੇ ਨਹੀਂ ਨਾ ਇੱਕ ਵਾਰੀ ਪੁੱਛਿਆ, ਪਤਾ ਮੈਨੂੰ ਕਿੰਨਾ ਗੁੱਸਾ ਵਾ, ਪਰ ਤਾਂ ਵੀ ਮੈਂ ਚੱਲੀ ਆ। ਆ ਜਾਓ, ਨਾਲੇ ਕਹੋ ਚਾਚੀ ਨੂੰ ਵੀ ਵਿਖਾਓ ਸਮਾਨ ਤੇ ਮੈਨੂੰ ਵੀ ਵਿਖਾਓ ਜਿਹੜਾ ਬਣਾਇਆ ਗੋਲਡ ਦਾ, ਕੱਪੜੇ ਲੀੜੇ ਤੇ ਸਾਨੂੰ ਪਤਾ ਜਿਹੜੇ ਬਣਾਏ ਆ।
ਚੱਲ ਹੁਣ ਬਹੁਤੀਆਂ ਗੱਲਾਂ ਨਾ ਮਾਰ, ਨਾ ਇੰਨਾ ਤਪਸ ਵਿੱਚ ਆ ਤੇ ਚੱਲ ਚੱਲੀਏ।
ਪੈਸੇ ਫੜ ਲਿਓ, ਇਹ ਨਾ ਹੋਏ ਦੁਕਾਨ ਵਾਲੇ ਵੀ ਸਾਰੇ ਉੱਥੇ ਦੇ ਆਏ।
ਪੈਸੇ ਕਿੱਥੋਂ ਫੜਾਂ? ਸਾਰੇ ਤੇ ਮਾਤਾ ਨੇ ਪਰਸ 'ਚ ਪਾ ਲਏ ਆ।
ਉਹਨੂੰ ਜਾ ਕੇ ਪੁੱਛੋ, ਸਾਰੇ ਪੈਸੇ ਪਾ ਲਏ, ਮੈਨੂੰ ਵੀ ਫੜਾਓ, ਕਿ ਕਹਾ ਖਾਲੀ ਜੇਬ ਮੈਂ ਖੜਨੀ ਆ ਉੱਥੇ। ਆ ਜਾਓ ਮੇਰੇ ਮਗਰ ਮਗਰ।
ਮਾਤਾ ਦਾ ਵੀ ਨਹੀਂ ਪਤਾ ਲੱਗਦਾ, ਸਾਰੇ ਪਾ ਕੇ ਪੈਸੇ ਲੈ ਗਈ ਪਰਸ 'ਚ।
ਉਹ ਆ ਜਾਓ, ਇੱਥੇ ਬੋਲਣ ਦਾ ਕੋਈ ਫਾਇਦਾ ਨਹੀਂ ਆ।
ਇੱਧਰ ਆ, ਮੇਰੀ ਗੱਲ ਸੁਣ, ਇੱਧਰ ਆ। ਅੱਛਾ, ਮੇਰੀ ਗੱਲ ਸੁਣ, ਹੁਣ ਚਾਚੀ ਨੇ ਵੀ ਸਾਰਾ ਕੁਝ ਲੈ ਲਿਆ ਵਾ, ਗਹਿਣਾ ਗੱਟਾ ਜੋ ਵੀ ਪਾਉਣਾ ਵਾ, ਠੀਕ ਹੈ, ਸਾਰਾ ਮਾਤਾ ਕੋਲ ਹੈਗਾ ਵਾ।
ਤੇ ਮਾਤਾ ਹੁਣ ਦਊਗੀ। ਤੇ ਮੰਮੀ ਇੰਨੀ ਗੱਲ ਕਰਦੇ ਸੀ ਮੇਰੇ ਨਾਲ।
ਕੀ?
ਵੀ ਮੇਰੇ ਕੋਲ ਵੀ ਹੁਣ ਇੱਕ ਰਿੰਗ ਲੈ ਲਈ ਰਾਣੇ ਵਾਸਤੇ, ਜੋ ਵੀ ਲਿਆ ਵਾ।
ਚਲੋ ਜਾ ਕੇ ਵਿਖਾਓ ਤੇ ਸਹੀ, ਮੈਨੂੰ ਵੀ ਪਤਾ ਲੱਗੇ ਕਿ ਮੂੰਹ ਨਾਲ ਹੀ ਦੱਸੀ ਜਾਂਦੇ, ਉਹਦੇ ਵਾਸਤੇ ਰਿੰਗ ਲੈ ਲਈ, ਉਹਦੇ ਵਾਸਤੇ ਆਹ ਲੈ ਲਿਆ।
ਤੇ ਮੈਂ ਹਜੇ ਕਿਹੜਾ ਵੇਖਿਆ ਵਾ, ਮੈਂ ਤੇ ਆਪ ਵੇਖਣਾ ਵਾ।
ਤਾਂ ਹੀ ਤਾਂ ਕਹਿੰਦੀ ਵਿਖਾਓ ਮੈਨੂੰ ਜਾ ਕੇ, ਅੱਗੇ ਲੱਗੋ।
ਚਲ ਆ।
ਮੇਰੇ ਕਹਿਣ ਤੇ ਨਹੀਂ ਉਹਨੇ ਮੰਨਣਾ, ਸ਼ਾਇਦ ਪੁੱਤ ਦੇ ਕਹਿਣ ਤੇ ਲੱਗ ਜੀ ਆਖੇ।
ਬਸ ਸਾਰਾ ਹੋ ਗਿਆ। ਲਫਾਫੇ ਵੇਖ, ਕੋਡੀਓ ਨਿਕੰਮੇ ਲਫਾਫੇ ਕੁੜੀ ਨੇ ਕੱਢ ਕੇ ਦਿੱਤੇ ਨੇ ਸੀਮਾ ਨੇ। ਇਹ ਨਹੀਂ ਚੱਜ ਦੇ ਕੋਈ ਲਫਾਫੇ ਤੇ ਲਾਈਏ। ਠੀਕ ਹੈ।
ਮੰਮੀ।
ਹਾਂ?
ਆ ਚੈਨ ਕਿਹਦੀ ਆ?
ਕਿਹਦੀ ਹੈ?
ਆਹ ਵਾਲੀ ਚੈਨ ਕਿਹਦੀ ਆ?
ਸਿਮਰਤ ਨੂੰ ਪਾਣੀ ਹੈ।
ਸਿਮਰਤ ਨੂੰ ਪਾਣੀ ਆ?
ਆਹੋ, ਤੂੰ ਪੂਰਾ ਫੜਾ ਇਹਨੂੰ।
ਮੇਰੀ ਗੱਲ ਸੁਣੋ, ਇੰਨਾ ਖਰਚਾ ਕਰ ਆਏ ਜੇ, ਉਹਨੂੰ ਤੇ ਰਿੰਗ ਹੀ ਬੜੀ ਸੀ, ਤੁਸੀਂ ਤਾਂ ਆਪੇ ਕਿਹਾ ਸੀ।
ਭਰਾਵਾ, ਮੈਂ ਜੋ ਕਰਦੀ ਹਾਂ, ਮੈਨੂੰ ਕਰ ਲੈਣ ਦੇ ਬਸ, ਟੋਕਾ ਟਾਕੀ ਨਾ ਕਰ ਬਿਲਕੁਲ। ਹਾਂ, ਦੱਸ।
ਮੇਰੀ ਗੱਲ ਸੁਣੋ, ਅਲਮਾਰੀ 'ਚ ਕਿੰਨੇ ਪੈਸੇ ਸੀ? ਸਾਰੇ ਪੈਸੇ ਪਾ ਲਏ ਜੇ?
ਆਹੋ, ਕੋਈ ਗੱਲ ਨਹੀਂ, ਤੈਨੂੰ ਜਿਹੜੀ ਜ਼ਰੂਰਤ ਹੈਗੀ ਤੂੰ ਮੇਰੇ ਕੋਲ ਮੰਗ, ਮੈਂ ਦਾਂਗੀ।
ਉਹ ਮੇਰੀ ਗੱਲ ਸੁਣੋ, ਮੈਂ ਸਾਰੇ ਪੈਸੇ ਥੋੜਾ ਖੜਨੇ ਆ, ਦੁਕਾਨ ਵਾਸਤੇ ਵੀ ਚਾਹੀਦੇ ਮੈਨੂੰ।
ਜਿਹੜੇ ਬਚ ਕੇ ਆਣਗੇ ਤੈਨੂੰ ਦੇ ਦਿਆਂਗੀ।
ਤੇ ਮੰਮੀ, ਇੰਨੇ ਬੜੇ ਪੈਸੇ ਕਿਉਂ ਖੜਨੇ ਪਰਸ 'ਚ?
ਸਮਝੀ ਜਾ, ਮੈਂ ਕਿਹੜਾ ਸਾਰੇ ਕੱਢ ਕੇ ਦੇਣ ਲੱਗੀ ਆ? ਚੰਗਾ ਲੱਗਦਾ?
ਨਹੀਂ, ਤੁਸੀਂ ਇਸ ਤਰ੍ਹਾਂ ਕਰੋ, ਪੈਸੇ ਕੱਢ ਦਿਓ ਵਿੱਚੋਂ।
ਰੋਹ ਪੈਂਦਾ। ਕੋਈ ਜ਼ਰੂਰਤ ਨਹੀਂ, ਹੱਥ ਨਾ ਲਾਈਂ ਪੈਸਿਆਂ ਨੂੰ। ਬਸ ਜਿਹੜੇ ਬਚ ਕੇ ਆਣਗੇ ਤੈਨੂੰ ਦੇ ਦਿਆਂਗੀ।
ਮੇਰੀ ਗੱਲ ਸੁਣੋ।
ਤੂੰ ਹੁਣ ਭਰਾਵਾ ਇਸ ਗੱਲ ਦੀ ਬਹਿਸ ਛੱਡ, ਇਹ ਘਰ ਆ ਕੇ ਬਹਿਸ ਕਰ ਲਾਂਗੇ।
ਇੱਕ ਗੱਲ ਹੋਰ, ਉਹ ਚੈਨੀ।
ਹਾਂ।
ਚੈਨੀ ਕੱਢ ਦਿਓ।
ਕਾਹਦੇ ਵਾਸਤੇ?
ਮੇਰੀ ਗੱਲ ਸੁਣੋ, ਚੈਨੀ ਨਹੀਂ ਪਾਉਣੀ ਆਪਾਂ। ਆਪਾਂ ਦੋ ਮੁੰਦਰੀਆਂ ਪਾਵਾਂਗੇ, ਇੱਕ ਸਾਹਿਲ ਨੂੰ ਤੇ ਇੱਕ ਸਿਮਰਤ ਨੂੰ।
ਤੂੰ ਪਾ ਲੈਣ ਦੇ, ਬਾਅਦ ਦੀਆਂ ਬਾਅਦ ਨਾਲ ਵੇਖਾਂਗੇ।
ਤੇ ਨਾਲੇ ਹੋਰ ਇੱਕ ਗੱਲ ਆ, ਤੁਸੀਂ ਗਹਿਣਾ ਗੱਟਾ ਚਾਚੀ ਨੂੰ ਨਾ ਸੀਮਾ ਨੂੰ ਵਿਖਾਇਆ।
ਸੀਮਾ ਨੂੰ ਤੇ ਪਤਾ ਹੈ।
ਪਤਾ ਮੈਨੂੰ ਕਾਹਦਾ ਪਤਾ ਮੰਮਾ?
ਤੈਨੂੰ ਮੈਂ ਉਦੋਂ ਉਸ ਦਿਨ ਕਿਹਾ ਤੇ ਹੈਗਾ ਸੀਗਾ।
ਤੁਸੀਂ ਮੈਨੂੰ ਕੁਛ ਨਹੀਂ ਦੱਸਿਆ, ਤੁਸੀਂ ਮੈਨੂੰ ਕਹਿੰਦੇ ਮੈਂ ਬਾਜ਼ਾਰ ਚੱਲੇ ਆ। ਮੇਰੀ ਇੰਨੀ ਯਾਦਾਸ਼ਤ ਥੋੜੀ ਕਮਜ਼ੋਰ ਹੋਈ ਆ।
ਅੱਛਾ, 2 ਮਿੰਟ ਚੁੱਪ ਕਰ। ਮੈਨੂੰ ਇਹ ਦੱਸੋ, ਚਾਚੀ ਵਾਸਤੇ ਰਿੰਗ ਮੰਗਵਾਈ ਸੀ, ਲਿਆਂਦੀ ਆ?
ਹਾਂ। ਉਹ ਮੈਂ ਕਿਹਾ ਲਿਆਵਾਂ, ਤੂੰ ਲਿਆਣੀ ਸੀ ਉਹਦੇ।
ਤੁਸੀਂ ਕਹਿੰਦੇ ਸੀ ਨਾ ਰਾਤੀ, ਮੈਨੂੰ ਕਹਿਣ ਤੇ ਦਈ, ਤੇਰੀ ਚਾਚੀ ਵਾਸਤੇ ਵੀ ਰਿੰਗ ਲਿਆਂਦੀ ਆ, ਜਿਹੜੀ ਰਾਣੇ ਨੂੰ ਪਾਉਣੀ ਆ।
ਮੇਰੇ ਕੋਲ ਨਹੀਂ ਟਾਈਮ ਹੈਗਾ, ਨਾ ਹੀ ਮੈਨੂੰ ਟਾਈਮ ਮਿਲਿਆ ਈ, ਨਾ ਹੀ ਮੇਰੇ ਦਿਮਾਗ 'ਚ ਗੱਲ ਰਹੀ ਆ। ਤੂੰ ਜਾਣ, ਚਾਚੀ ਜਾਣੇ।
ਮੇਰੀ ਗੱਲ ਸੁਣੋ, ਚਾਚੀ ਨੇ ਕਿੱਥੋਂ ਖਰਚਾ ਇੰਨਾ ਕਰ ਲੈਣਾ ਵਾ?
ਤੇ ਤੂੰ ਦੇ ਦੇ।
ਤੇ ਸਾਰੇ ਤੇ ਪੈਸੇ ਤੂੰ ਹੀ ਫੜ ਲਏ ਆ।
ਫੜ ਲੈ, ਮਤਲਬ ਮੈਂ ਖੋਹ ਲੈਣੀ ਤੇਰੇ ਕੋਲੋਂ?
ਸੀਮਾ, ਸਮਝਾ ਇਹਨਾਂ ਨੂੰ ਵੀ ਮੈਂ ਆਪਣੀ ਦੁਕਾਨ ਵਾਸਤੇ।
ਸੀਮਾ, ਜਿਹੜੇ ਬਚਣਗੇ ਘਰ ਹੀ ਆਣਗੇ, ਘਰ ਹੀ ਲੈਵਾਂਗੇ ਪੈਸੇ। ਮੈਂ ਉੱਥੇ ਲੁਟਾਉਣ ਤੇ ਨਹੀਂ ਲੱਗੀ ਬੈਂਡ ਬਾਜੇ ਵੱਲੋਂ ਤੋਂ।
ਮੇਰੀ ਗੱਲ ਸੁਣੋ, ਉਹ ਜਿਹੜੀ 500-500 ਦੀ ਥੜੀ ਹੈ ਨਾ, ਉਹਨਾਂ ਦੀ ਦੁਕਾਨ ਦੇ ਪੈਸੇ, ਉਹ ਕਹਿੰਦੇ ਘਰ
ਉਹ ਨਹੀਂ ਲਾਂਦੇ, ਘਰ ਵਾਪਸ ਆ ਜਾਣਗੇ।
ਪਰ ਵੇਖੋ, ਸਾਰੇ ਸਮਾਨ ਦੀ ਤੇ ਤਿਆਰੀ ਆ, ਉੱਥੇ ਪੈਸੇ ਆਪਾਂ ਇੰਨੇ ਕੀ ਕਰਨੇ ਆ?
ਹਾਏ ਹਾਏ, ਜਿਹੜੇ ਬਚ ਜਾਣਗੇ ਵਾਪਸ ਆ ਜਾਣਗੇ।
ਤੇ ਨਾਲੇ ਆ ਤੁਸੀਂ ਸੂਟ ਨਵਾਂ ਬਣਵਾਇਆ ਹੁਣ?
ਇਹ ਤੇ ਕਦੋਂ ਦਾ ਬਣਵਾਇਆ ਹੋਇਆ, ਕੱਢ ਕੇ ਪਾਉਣ ਦਾ ਟਾਈਮ ਹੀ ਨਹੀਂ ਮਿਲਿਆ ਮੈਨੂੰ ਤੇ।
ਤੁਸੀਂ ਤੇ ਮੈਨੂੰ ਵਿਖਾਇਆ ਨਹੀਂ ਕੁਛ, ਤੇ ਟਾਪਸ ਵੀ ਲੱਗਦਾ ਨਵੇਂ ਬਣਾਏ ਆ।
ਨਹੀਂ, ਤੈਨੂੰ ਸੋਨੇ ਦੇ ਪਏ ਲੱਗਦੇ ਨੇ, ਅਕਲ ਦੀ ਅੰਨ੍ਹੀ।
ਚਲੋ ਸੋਨੇ ਦੇ ਟਾਪਸ ਬਣਾ ਲਏ ਤੇ ਮੈਨੂੰ ਦੱਸਿਆ।
ਉਹ ਨਹੀਂ ਬੇਬੇ, ਸੋਨੇ ਦੇ ਨਹੀਂ ਹੈਗੇ।
ਕਰਜ਼ੇ ਥੱਲੇ ਆ ਗਏ ਉਹ ਤੇ ਦੀ ਅੱਜ ਕਹਿੰਦੇ ਕੋ ਸੋਨੇ ਦੇ
2 ਮਿੰਟ ਚੁੱਪ ਕਰ। ਮੰਮੀ, ਸੋਨੇ ਦੇ ਤੇ ਹੈਗੇ, ਕਿਉਂ ਝੂਠ ਬੋਲਦੇ ਜੇ ਇਹਦੇ ਅੱਗੇ? ਕਿੰਨੀ ਕੁ ਵਾਰ ਝੂਠ ਬੋਲੋਗੇ? ਤੁਹਾਡੇ ਵਰਗੀਆਂ ਮਾਵਾਂ ਨਾ ਤੇ ਮੁੰਡੇ ਨੂੰ ਇਸ ਤਰ੍ਹਾਂ ਹੀ ਕਰਜ਼ਾਈ ਕਰ ਦਿੰਦੀਆਂ ਵਾ।
ਤੈਨੂੰ ਮੈਂ ਦੋ ਮਾਰਾਂ ਤੇਰੇ ਮੂੰਹ ਤੇ, ਤੈਨੂੰ ਪਤਾ ਲੱਗ ਜਾਏ ਕਿ ਮੇਰੇ ਵਰਗੀਆਂ ਮਾਵਾਂ ਕੀ ਕਰ ਸਕਦੀਆਂ ਨੇ।
ਤੇ ਨਹੀਂ, ਬੰਦਾ ਪੁੱਛਿਆ ਚੈਨੀ ਖਰੀਦ ਲਈ ਆ, ਇਹ ਪੈਸੇ ਕੰਮ ਨਹੀਂ ਹੋਣੇ?
ਮੰਮਾ।
2 ਮਿੰਟ ਚੁੱਪ ਕਰ। ਕਿ ਆ ਪੈਸੇ ਲਾਉਣੇ ਕਿੰਨੇ ਆ? ਕਰਜ਼ਾ ਕਿੰਨੇ ਲਾਹੁਣਾ ਵਾ?
ਤੇ ਸਾਰਾ ਕੁਝ ਤੈਨੂੰ ਹੀ ਦਿੱਤਾ ਘਰ ਦਾ।
ਕੀ ਦਿੱਤਾ ਮੈਨੂੰ ਘਰ ਦਾ, ਦੱਸੋ?
ਸਾਰਾ ਕੁਝ ਤੈਨੂੰ ਹੀ ਦਿੱਤਾ ਘਰ ਦਾ।
ਸਾਰਾ ਕੁਝ ਮੰਮੀ ਮੈਨੂੰ ਕੀ ਦਿੱਤਾ?
ਹਾਂ।
ਹਾਂ ਦਿੱਤਾ ਵਾ, ਕਰਜ਼ਾ ਦਿੱਤਾ ਜੇ, ਕਰਜ਼ੇ ਥੱਲੇ ਆ ਗਿਆ ਵਾ।
ਜਿਹੜਾ ਇੰਨੀ ਕੋਠੀ ਬਣੀ ਹੋਈ ਹੈ, ਇਹ ਕਿਹਦੀ ਹੈ?
ਮੰਮਾ, ਮੇਰੀ ਗੱਲ ਸੁਣੋ, ਚੇਨ ਦਾ ਕੀ ਕੰਮ ਆ? ਅੱਜ ਕਿਹੜਾ ਘੋੜੀ ਚੜ੍ਹਨ ਲੱਗਾ ਹੈ? ਕੱਲ ਨੂੰ ਜੰਮਣੀ ਹੋਣੀ ਹੈ, ਦੇਣ ਜਾਣੀ, ਉਦੋਂ ਕੀ ਪਾਓਗੇ? ਇੰਨਾ ਕਰਜ਼ਾ ਤੁਸੀਂ ਥੱਲੇ ਲਾ ਦਿੱਤਾ।
ਅੱਜ ਹੀ ਇਹਨੂੰ ਘੋੜੀ ਚੜ੍ਹਾ ਦੇਣ ਲੱਗੇ ਜੇ।
ਤੇ ਤਾਂ ਹੀ ਤੇ ਤੁਹਾਨੂੰ ਕਹਿੰਦੀ, ਇੰਨਾ ਸਮਾਨ ਕੱਲ੍ਹ ਹੀ ਖੜਨ ਦੇ ਜੇ।
ਮੈਂ ਨਾ ਜੋ ਕਰਦੀ ਪਈ ਨਾ, ਮੈਨੂੰ ਕਰਨ ਦੋ। ਮੈਨੂੰ ਨਾ ਤੁਹਾਡੀ ਸਲਾਹ ਦੀ ਲੋੜ ਕੋਈ ਨਹੀਂ ਹੈਗੀ।
ਅੱਛਾ, ਮੇਰੀ ਗੱਲ ਅੱਗੋਂ ਖਰਚਾ ਫੇਰ ਹੋਣਾ ਵਾ, ਠੀਕ ਆ?
ਸਿੱਧੀ ਗੱਲ ਹੀ। ਤੇ ਫਿਰ
ਫੇਰ ਆਪਾਂ ਇਸ ਤਰ੍ਹਾਂ ਹੀ ਕਰਾਂਗੇ। ਤੁਹਾਨੂੰ ਪਤਾ ਨਾ ਅੱਗੇ ਕਿੰਨਾ ਕਰਜ਼ਾ ਮੁਸ਼ਕਲ ਲਾਹਿਆ ਵਾ।
ਮੇਰੇ ਕੋਲ ਨਾ ਇੰਨਾ ਟਾਈਮ ਕੋਈ ਨਹੀਂ ਹੈਗਾ, ਬਾਰ-ਬਾਰ ਫੋਨ ਪਏ ਆਉਂਦੇ ਨੇ ਉਧਰੋਂ, ਤੇ ਤੁਸੀਂ ਲੱਗ ਗਏ ਵਿਹਲੀਆਂ ਗੱਲਾਂ ਲੈ ਕੇ ਮੇਰਾ ਕਲੇਸ਼ ਕਰਨ।
ਪਰ ਮੰਮੀ,
ਚਾਚੀ ਨੂੰ ਤੇ ਆਵਾਜ਼ ਮਾਰੋ, ਉਹਨਾਂ ਨੂੰ ਤੇ ਕੁਛ ਵਿਖਾਓ।
ਚੱਲ ਵਿਖਾ, ਬਾਅਦ ਚੋਂ ਦੇਣਗੇ।
ਕੀ ਹੈ?
ਹਾਏ ਤੁਹਾਨੂੰ
ਹੁਣ ਸਾਰਾ ਕੁਝ ਹੋ ਗਿਆ, ਹੁਣ ਚੁੱਕੋ ਤੇ ਤੁਰੋ।
ਨਹੀਂ, ਚਾਚੀ ਨੂੰ ਮੰਮਾ ਕੁਛ ਤੇ ਵਿਖਾਓ ਤੁਸੀਂ।
ਚਾਚੀ ਉੱਥੇ ਵੇਖ ਲੇਗੀ ਕੀ ਕੁਛ ਹੈਗਾ ਏ।
ਪਰ ਇਹ ਥੋੜੀ ਗੱਲ ਬਣਦੀ ਵੀ ਉੱਥੇ ਜਾ ਕੇ ਵੇਖਣਗੇ।
ਨਹੀਂ, ਮੇਰੀ ਗੱਲ ਸੁਣ ਮੰਮੀ, ਰਾਣੇ ਨੂੰ ਉਹਨਾਂ ਨੇ ਖਾਲੀ ਕੁਛ ਵੀ ਨਹੀਂ ਪਾਉਣਾ, ਖਾਲੀ ਹੱਥ ਹੋਣਾ ਵਾ।
ਤੇ ਰਾਣਾ ਜਾਣੇ ਤੇ ਰਾਣੇ ਦੀ ਸੱਸ ਜਾਣੇ, ਮੈਂ ਠੇਕਾ ਲਿਆ ਏ?
ਮੈਨੂੰ ਚੈਨੀ ਦਿਓ, ਮੈਂ ਵਾਪਸ ਕਰਕੇ ਤੇ ਮੁੰਦਰੀ ਲੈ ਕੇ ਆਵਾਂ।
ਬਕਵਾਸ ਨਾ ਕਰ ਜ਼ਿਆਦਾ ਤੂੰ। ਨਾ ਰਾਣੇ ਨੂੰ ਮੈਂ ਕਿਉਂ ਪਾਵਾਂ? ਰਾਣੇ ਨੂੰ ਪਾਵੇ ਉਹਦੀ ਸੱਸ, ਉਹ ਜਾਣੇ, ਮੈਨੂੰ ਕੀ ਲੈਣਾ ਦੇਣਾ?
ਤੇ
ਨਾਲ ਮੇਰੀ ਗੱਲ ਸੁਣ, ਸਿਮਰਨ ਦਾ ਬੱਚਾ ਹੋਣ ਵਾਲਾ ਹੈ, ਸ਼ਮੀ ਦਾ ਬੱਚਾ ਹੋਣ ਵਾਲਾ ਹੈ। ਜਦੋਂ ਉਹਦਾ ਟਾਈਮ ਆਏਗਾ, ਫਿਰ ਉਦੋਂ ਵੇਖ ਲਾਂਗੇ।
ਨਹੀਂ, ਮੇਰੀ ਗੱਲ ਸੁਣੋ, ਜੇ ਸ਼ੰਮੀ ਦੇ ਬੱਚਾ ਨਹੀਂ ਹੋਊਗਾ ਤੇ ਇਹਦਾ ਮਤਲਬ ਚਾਚੀ ਕੁਛ ਨਹੀਂ ਪਾਊਗੀ?
ਤੈਨੂੰ ਪਤਾ ਨਹੀਂ ਸ਼ਮੀ ਦਾ ਬੱਚਾ ਨਹੀਂ ਹੋਏਗਾ, ਜਦੋਂ ਹੋਏਗਾ ਵੇਖ ਲਾਂਗੇ ਫਿਰ।
ਮੰਮੀ, ਇਹ ਬੜੀਆਂ ਦੂਰ ਦੀਆਂ ਗੱਲਾਂ ਵਾ।
ਹਾਂ।
ਤੁਸੀਂ ਜੋ
ਤੂੰ ਮੇਰੇ ਨਾਲ ਬਹਿਸ ਵੱਲ ਨਾ ਜਾ, ਰੱਬ ਦਾ ਵਾਸਤਾ ਈ। ਦੇਰ ਅੱਗੇ ਬੜੀ ਪਈ ਹੁੰਦੀ ਏ ਤੇ ਨਿਕਲਣ ਦੀ ਕਰੋ।
ਮੈਂ ਨਾ ਚੈਨੀ ਲੈਣ ਲੱਗਾ ਜੇ, ਮੈਨੂੰ ਨਹੀਂ ਪਤਾ।
ਹੱਥ ਨਾ ਲਾ ਪਵੀਂ ਗਲਤੀ ਨਾਲ ਵੀ। ਚੁੱਪ ਕਰਕੇ, ਅਗਰ ਇਹਦੇ ਚ ਕੋਈ ਚੀਜ਼ ਕੱਢੀ ਨਾ ਤੇ ਕੋਈ ਚੀਜ਼ ਘਟਾਈ ਮਤ ਭੁੱਲੀਂ।
ਸਿਮਰਤ ਨੂੰ ਹਿੱਸਾ ਉਹਦਾ ਵੀ ਕੱਢ ਦੂੰਗੀ ਇੱਥੇ।
ਤੇ ਜੇ ਤੁਸੀਂ ਚੂੰ ਚਾਂ ਕੀਤੀ ਤੇ ਸ਼ੰਮੀ ਦਾ ਹਿੱਸਾ ਮੈਂ ਕੱਢੂੰਗਾ ਫਿਰ।
ਸ਼ੰਮੀ ਦਾ ਹਿੱਸਾ ਕਿਹੜੇ ਹਿੱਸੇ ਨਹੀਂ, ਸ਼ੰਮੀ ਦਾ ਹਿੱਸਾ ਕਿਹੜੀ ਗੱਲੋਂ ਕੱਢੇਗਾ?
ਫੇਰ ਬੁੜਕਣ ਦੀ ਲੋੜ ਨਹੀਂ ਕੀ ਬਹੁਤੀ। ਕਿਉਂ? ਉਹਦਾ ਬਣਦਾ ਨਹੀਂ ਆ? ਉਹ ਇਸ ਘਰ ਦੀ ਧੀ ਨਹੀਂ ਆ?
ਸ਼ੰਮੀ ਮੇਰੀ ਜੰਮੀ ਹੈ।
ਇਸ ਘਰ ਦੀ ਧੀ ਨਹੀਂ ਆ ਉਹ?
ਨਹੀਂ, ਸ਼ੰਮੀ ਮੇਰੀ ਜੰਮੀ ਹੈ। ਸ਼ੰਮੀ ਮੇਰੀ ਜੰਮੀ ਹੋਈ ਹੈ ਜਿਹਦਾ ਹਿੱਸਾ ਕੱਢੇਗਾ? ਮੇਰੇ ਦੋ ਬੱਚੇ ਜੰਮੇ ਹੋਏ ਨੇ, ਮੈਂ ਦੋ ਬੱਚੇ ਦਾ ਹਿੱਸਾ ਕੱਢੂੰਗੀ। ਉਹ ਮੇਰੀ ਕੀ, ਉਹਦੀ ਭਤੀਜੀ ਹੈ।
ਮੇਰੀ ਸੁਣ ਲਓ ਗੱਲ, ਜੇ ਸਿਮਰਤ ਦਾ ਹਿੱਸਾ ਬਣਦਾ ਤੇ ਸ਼ੰਮੀ ਦਾ ਵੀ ਓਨਾ ਹੀ ਬਣਦਾ ਵਾ।
ਬਕਵਾਸ ਨਾ ਕਰ ਮੇਰੇ ਨਾਲ, ਚੁੱਪ ਕਰਕੇ ਤੁਰ ਗਾਂਹ ਨੂੰ।
ਤੁਰੂੰਗਾ ਤਾਂ ਜੇ ਚੈਨੀ ਕੱਢੋਗੇ ਤੇ।
ਨਹੀਂ ਜਾਣਾ।
ਜ਼ਿਆਦਾ ਮੈਂ ਵੀ ਨਹੀਂ ਜਾਣਾ ਜੇ।
ਨਾ ਜਾ, ਨਾ ਜਾ। ਤੂੰ ਜਾਣਾ ਸੀਮਾ ਕਿ ਨਹੀਂ ਜਾਣਾ ਤੂੰ ਵੀ?
ਨਹੀਂ, ਇਹ ਕੋਈ ਤਰੀਕਾ ਵਾ?
ਸਹੀ ਕਹਿੰਦੀ ਸੀ।
ਜਾਣਾ ਹੈ, ਚੱਲ, ਨਹੀਂ ਜਾਣਾ, ਤੇਰੀ ਮਰਜ਼ੀ।
ਹੁਣ ਵੇਖ ਲਓ, ਤੁਸੀਂ ਰਫੜ ਪਾ ਕੇ ਬੈਠੇ ਜੇ।
ਤੂੰ ਪਾਇਆ।
ਪਰ ਮੈਂ ਜਾਣ ਨੂੰ ਤਿਆਰ ਹਾਂ।
ਕੀ ਕਰਨ ਡਿਆ ਤੂੰ?
ਤੂੰ ਪਾਇਆ ਇਹ ਰਫੜ। ਉਹ ਤੇਰਾ ਇਹ ਜਿਹਾ ਰਫੜ ਮੈਂ ਇਹ ਜਿਹਾ ਕੱਢਣਾ ਈ ਨਾ ਕਿ ਤੂੰ ਹੱਥ ਲਾ ਲਾ ਵੇਖਨੀ ਆ, ਤੈਨੂੰ ਪਈਆਂ ਕਿਤੇ ਕਿਤੇ।
ਚਾਚੀ ਜੀ ਵੇਖੋ, ਅੱਗੇ ਮੈਂ ਕਰਜ਼ੇ ਥੱਲੇ ਆਇਆ ਵਾਂ, ਇੱਕ ਚੈਨੀ ਲੈਣ ਦੀ ਆ ਹੋਰ। ਅੱਗੇ ਮੈਂ 1.5 ਲੱਖ ਰੁਪਇਆ ਲਿਆ ਵਾ ਉਧਾਰਾ, ਉਹ ਵੀ ਵਿਆਜੀ। ਉਹਦਾ ਵਿਆਜ ਦਊਂਗਾ ਕਿ ਇਹਦੀਆਂ ਕਿਸ਼ਤਾਂ ਦਊਂਗਾ?
ਭੈਣ ਜੀ, ਵੈਸੇ ਹਜੇ ਇੰਨੀ ਜ਼ਰੂਰਤ ਤੇ ਹੈ ਨਹੀਂ ਸੀ।
ਜਿਹੜਾ ਸਮਾਂ ਨਿਕਲਦਾ ਪਿਆ ਨਾ ਜਸਬੀਰ, ਚੁੱਪ ਕਰਕੇ ਚੱਲੋ।
ਪਰ ਭੈਣ ਜੀ, ਚੈਨੀ ਕਿਉਂ?
ਬਾਅਦ ਵੇਖ ਲਵਾਂ, ਬਾਅਦ ਵੇਖ ਲਵਾਂ।
ਤੇ ਬਾਅਦ ਚ ਫਿਰ?
ਜਾਣ ਦਾ ਟਾਈਮ ਹੁੰਦਾ ਪਿਆ, ਕਲੇਸ਼ ਰੱਬ ਦਾ ਵਾਸਤਾ ਨਾ ਪਾਓ। ਸੁੱਖ ਸੋਹਣੇ ਦਿਨ ਆਇਆ ਹੈ।
ਪਰ ਭੈਣ ਜੀ, ਗੱਲ ਕੰਜਰਖਾਨੇ ਦੀ ਨਹੀਂ ਹੈਗੀ, ਪਰ ਆ ਤੁਹਾਨੂੰ ਲੱਗਣ ਨਹੀਂ ਡਿਆ, ਆ ਸੋਨਾ ਮੁੰਦਰੀਆਂ, ਆ ਲੋੜ ਤੋਂ ਕੁਝ ਵੱਧ ਹੈ, ਇੱਕ ਚੀਜ਼ ਪਾਓ, ਪਰ ਤੁਸੀਂ ਇੰਨਾ ਕਿਉਂ?
ਤੁਸੀਂ ਕੰਜਰਖਾਨਾ ਪਾ ਕੇ ਬਹਿ ਗਏ ਜੇ ਘਰ 'ਚ। ਕੋਈ ਗੱਲ ਨਹੀਂ, ਕੀ ਪਤਾ ਸ਼ਾਇਦ ਕੱਲ ਨੂੰ ਮੈਂ ਰਵਾਂ ਹੀ ਨਾ।
ਲੈ।
ਤੇ ਮੈਨੂੰ ਚਾਅ ਪੂਰੇ ਕਰ ਲੈਣ ਦਿਓ।
ਆਹ ਕਿਸ ਤਰ੍ਹਾਂ ਦੀ ਗੱਲ? ਇਹ ਤਾਂ ਤੁਸੀਂ ਇਮੋਸ਼ਨਲ ਕਰਨ ਡਏ ਜੇ ਨਾ ਸਾਨੂੰ।
ਕੋਈ ਇਮੋਸ਼ਨ, ਹੁਣ ਤਿਆਰੀ ਕਰੋ। ਉਹ ਕਹਿੰਦਾ ਮੈਂ ਨਹੀਂ ਜਾਣਾ, ਤੁਸੀਂ ਜਾਣਾ ਹੈ? ਦੋਨਾਂ ਜਣੀਆਂ ਨੇ ਕਿ ਨਹੀਂ ਜਾਣਾ ਜੀ?
ਮੇਰੀ ਸੁਣੋ ਚਾਚੀ ਗੱਲ।
ਸਾਨੂੰ ਛੱਡ ਕੇ ਚੱਲ ਜਾਓਗੇ?
ਤੇ ਉਹ ਕਹਿੰਦਾ ਵੀ ਮੈਂ ਨਹੀਂ ਜਾਣਾ ਤੇ ਮੈਂ ਕੀ ਕਰਾਂ? ਤੇ ਮੈਂ ਤੁਹਾਨੂੰ ਪੁੱਛਦੀ ਪਈ ਵੀ ਤੁਸੀਂ ਵੀ ਜਾਣਾ ਹੈ ਕਿ ਤੁਸੀਂ ਉਹਦੇ ਨਾਲ ਘਰ ਹੀ ਰਹਿਣਾ ਜੇ?
ਤੇ ਪਰ ਜਦੋਂ ਉਹਨਾਂ ਨੇ ਪੁੱਛਿਆ ਬਾਕੀ ਪਰਿਵਾਰ ਨਹੀਂ ਆਇਆ, ਕੀ
ਕਰੋ? ਪਿੱਛੇ ਪਿੱਛੇ ਮਰਜ਼ੀ ਆ ਜੇ, ਦਿਲ ਕਰੇਗਾ ਆ ਜਾਣਗੇ, ਦਿਲ ਕਰੇਗਾ ਨਹੀਂ ਆਣਗੇ।
ਭੈਣ ਜੀ, ਤੁਸੀਂ ਪਰਿਵਾਰ ਤੋਂ ਬਿਨਾਂ?
ਮੈਂ ਕਦੋਂ ਕਹਿੰਦੀ ਵੀ ਮੈਂ ਪਰਿਵਾਰ ਤੋਂ ਬਿਨਾਂ ਚੱਲੀ ਆ? ਪਰਿਵਾਰ ਆਪ ਹੀ ਨਾਲ ਨਹੀਂ ਤੁਰਦਾ ਪਿਆ ਤੇ ਮੈਂ ਕੀ ਕਰਾਂ?
ਇੱਧਰ ਚਾਚੀ ਜੀ, ਕੱਲੇ ਪ੍ਰਧਾਨ ਬਣੇ ਆ ਨਾ, ਜਾ ਲੈਣ ਦੋ।
ਲੈ, ਸੁਣ ਲੈ।
ਤੇ ਕੀ ਕਰ ਸਕਦੇ ਫਿਰ? ਜਦੋਂ ਮੈਂ ਕਿਹਾ ਚੈਨੀ ਕੱਢ ਦੋ, ਕਿਉਂ ਨਹੀਂ ਕੱਢਦੇ ਪਏ?
ਇਹਨੂੰ ਬਾਹਰ ਲੈ ਕੇ ਜਾ, ਮੈਂ ਆਨੇ, ਬਾਹਰ ਲੈ ਕੇ ਜਾ ਇਹਨੂੰ।
ਤੇ ਬੈਠ ਤੇ ਕੀ ਗੱਲਾਂ ਕਰਨ ਡਏ ਜੇ?
ਭੈਣ ਜੀ, ਉਧਰੋਂ ਜਾਣਾ, ਕਿਉਂ ਕਲੇਸ਼ ਪਾ ਕੇ ਬੈਠ
ਚੱਲੋ।
ਕੀ ਕਰਾਂ? ਕੀ ਕਰਾਂ?
ਕੁਝ ਨਾ ਕਰੋ।
ਹਾਂ।
ਪਰ ਕਿਸੇ ਵੇਲੇ ਜਵਾਨ ਬੱਚੇ ਦੀ ਵੀ ਸਾਨੂੰ ਸਲਾਹ ਮੰਨਣੀ ਚਾਹੀਦੀ ਆ। ਉਹ ਵੈਸੇ ਭੈਣ ਜੀ, ਤੁਹਾਡੀ ਮਰਜ਼ੀ, ਜੋ ਤੁਸੀਂ ਕਰਨਾ ਕਰੋ। ਇੰਜ ਕਰੋ, ਤੁਸੀਂ ਚੈਨ ਹੁਣ ਕੱਢ ਲਓ, ਬਾਅਦ ਚੋਂ ਸਿਮਰਤ ਨੂੰ ਜਾ ਕੇ ਵੱਖਰੇ ਚੈਨ ਦੇ ਆਇਓ।
ਇਹ ਤੂੰ ਮੈਨੂੰ ਸਲਾਹ ਦਿੰਦੀ ਪਈ ਏਂ? ਤੂੰ ਆਪਣੀ ਸਲਾਹ ਆਪਣੇ ਕੋਲ ਰੱਖ, ਤੇਰੇ ਕੋਲ ਮੈਂ ਸਲਾਹ ਨਹੀਂ ਮੰਗੀ ਅਜੇ। ਜਦੋਂ ਮੰਗਾਂਗੀ ਨਾ, ਉਦੋਂ ਸਲਾਹ ਦੇ ਦੀਂ, ਠੀਕ ਹੈ? ਚਲੋ ਤਿਆਰੀ ਕਰੋ।
ਚਾਚੀ ਜੀ, ਮੰਮੀ ਹਰ ਗੱਲ ਉਲਟ ਪਾਉਂਦੇ ਜੇ, ਹਰ ਗੱਲ। ਵੇਖ ਲਓ ਤੁਹਾਨੂੰ, ਮੇਰੀ ਗੱਲ ਸੁਣੋ।
ਜਾਣਾ ਕਿ ਨਹੀਂ ਜਾਣਾ? ਅੱਛਾ, ਟਾਈਮ ਹੁੰਦਾ ਪਿਆ, ਬਾਰ-ਬਾਰ ਉਧਰੋਂ ਫੋਨ ਪਏ ਆਂਦੇ ਨੇ।
ਜਾਵਾਂਗੇ, ਸਾਰੇ ਜਾਵਾਂਗੇ।
ਹਾਂ।
ਪਰ ਗਹਿਣਾ ਗੱਟਾ ਤੇ ਵਿਖਾ ਦਿਓ ਚਾਚੀ ਨੂੰ ਕੀ ਕੀ ਲਿਆਂਦਾ ਵਾ।
ਆ ਲੋ।
ਇਹ ਕੋਈ ਤਰੀਕਾ ਵਾ? ਬਿਠਾ ਕੇ ਸੋਹਣੀ ਤਰ੍ਹਾਂ ਵਿਖਾਓ।
ਤੇ ਆਪਣੇ ਅਸੀਂ ਕੋਈ ਬਗਾਨੇ ਘਰ ਗਏ ਹੋਏ ਆ? ਉਹਨਾਂ ਦੇ ਘਰ ਜਾਵਾਂਗੇ, ਉੱਥੇ ਬਵਾਂਗੇ। ਇੱਥੇ ਮੈਂ ਵੀ ਤੇ ਖਲੋਤੀ ਆ, ਮੈਂ
ਤੁਸੀਂ ਸੀਮਾ ਨੂੰ ਕੀ ਕਿਹਾ? ਉੱਥੇ ਜਾ ਕੇ ਆਪੇ ਵੇਖ
ਗੱਲ ਕਰ ਮੇਰੇ ਨਾਲ।
ਚੱਲ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਮੇਰੇ ਨਾਲ ਉਂਗਲ ਕਰਕੇ ਮੇਰੇ ਨਾਲ ਗੱਲ ਨਾ ਕਰਿਆ ਕਰ।
ਭੈਣ ਜੀ, ਤੁਸੀਂ ਕਹਿ, ਲੱਕੀ ਬਾਹਰ ਆ, ਬਾਹਰ ਆ ਲੱਕੀ ਤੂੰ ਇੱਧਰ।
ਸੀਮਾ, ਇਹਨੂੰ ਸਮਝਾਣਾ ਈ ਕਿ ਨਹੀਂ ਸਮਝਾਣਾ? ਤੈਨੂੰ ਵੈਸੇ ਕਹਿਣ ਦਾ ਫਾਇਦਾ ਨਹੀਂ ਹੈਗਾ।
ਜੇ ਤੁਸੀਂ ਸਮਝਾਓ ਨਾ, ਸਭ ਤੋਂ ਵਧੀਆ ਗੱਲ ਆ।
ਚੱਲ ਠੀਕ ਹੈ, ਬਾਅਦ ਵਿੱਚ ਵੇਖਾਂਗੇ।
ਸਾਨੂੰ ਸਮਝਾਉਣ ਨੂੰ ਕਹਿੰਦੇ ਕਿ ਆਪਣੇ ਆਪ ਨੂੰ ਵੀ ਸਮਝੋ।
ਬਾਅਦ ਵਿੱਚ ਵੇਖਾਂਗੇ। ਚਲੋ, ਚਲੋ, ਫਟਾਫਟ ਚੁੱਕ ਸਮਾਨ ਸਮੂਨ। ਆਹ ਲਿਫਾਫੇ ਲਗਾਏ ਸੀ 47 ਵਾਲੇ ਭੈੜੇ ਜਿਹੇ, ਦੁਕਾਨਾਂ ਦੇ ਉੱਤੇ ਨੰਬਰ ਲਿਖੇ ਹੋਏ ਨੇ ਜਿਹੜੇ ਦੁਕਾਨਾਂ ਦੇ।
ਜਿਹੜੇ ਦੁਕਾਨਾਂ ਵਾਲਿਆਂ ਨੇ ਮੰਮਾ ਦਿੱਤੇ, ਉਹੀ ਲਿਫਾਫੇ ਮੈਂ ਲਾਉਣੇ ਆ, ਮੈਂ ਕੋਈ ਨਵੇਂ ਥੋੜੀ ਲੈ ਕੇ ਜਾ।
ਤੇ ਤੂੰ ਇੱਕ ਪਲਾਸਟਿਕ ਦੇ ਲਿਫਾਫੇ ਸੋਹਣੇ ਕੈਰੀ ਬੈਗ ਮੰਗਾ ਲੈਂਦੀ।
ਤੇ ਸਾਰਾ ਦਿਨ ਤੁਸੀਂ ਬਾਜ਼ਾਰ ਰਹਿੰਦੇ, ਇੱਕ ਲਿਫਾਫੇ ਲੈ ਆਉਂਦੇ ਵਧੀਆ
ਤੇ ਮੈਨੂੰ ਦੱਸਦੀ ਤਦ ਨਾ।
ਤੁਹਾਨੂੰ ਪਤਾ ਤਾਂ ਹੈਗਾ, ਖੜਨਾ ਕੁਛ ਸਮਾਨ।
ਤੈਨੂੰ ਤੇ ਗੱਲਾਂ ਕਰੇ ਦੇ ਕਿ ਰੌਲਾ ਪਾਉਣ ਦਾ ਬਸ ਮੌਕਾ ਚਾਹੀਦਾ। ਚਲੋ, ਤੁਰੋ, ਤੁਰੋ, ਚਲੋ।
ਇੱਥੇ ਆ।
ਉਹ ਛੱਡੋ ਚਾਚੀ ਜੀ।
ਇੱਥੇ ਬਹਿ, ਬਹਿ। ਕੀ ਕਰਨ ਡਿਆ ਤੂੰ?
ਮੈਂ ਤੰਗ ਹੋ ਗਿਆ ਮੰਮੀ ਤੋਂ। ਜੇ ਮੈਂ ਕਹਿਣ ਵੀ ਦਿਆਂ ਮੈਂ ਕਰਜ਼ੇ ਥੱਲੇ ਆ ਗਿਆ ਵਾਂ, ਆ ਗਿਆ ਵਾਂ, ਇਹਨੂੰ ਚੈਨੀ ਨੂੰ ਰਹਿਣ ਦਿਓ, ਵਾਪਸ ਕਰ ਦਿਓ। ਮੈਂ ਅੱਗੇ ਕਰਜ਼ਾ ਕਿਸ ਤਰ੍ਹਾਂ ਲਾਹੁਣਾ ਵਾ? ਹੈ ਮੰਮੀ ਸੁਣਦੇ? ਮੈਨੂੰ ਕਹਿੰਦੇ ਜਾਣਾ ਚੱਲ, ਨਹੀਂ ਜਾਣਾ ਤੇ ਨਾ ਜਾ। ਕੀ ਗੱਲ, ਮੈਨੂੰ ਭੈਣ ਦੀ ਖੁਸ਼ੀ ਨਹੀਂ ਆ?
ਲੱਕੀ, ਤੂੰ ਜਿੰਨੀਆਂ ਵੀ ਗੱਲਾਂ ਕਰਨ ਡਿਆ ਨਾ ਪੁੱਤਰਾ, ਗੱਲਾਂ ਤੇਰੀਆਂ ਸਾਰੀਆਂ ਸਹੀ ਆ, ਪਰ ਕੀ ਕਰੀਏ ਹੁਣ? ਜੇ ਕਹਿੰਨੇ ਉਹਨਾਂ ਨੂੰ ਚੈਨੀ ਕੱਢ ਦੋ, ਉਹ ਕਲੇਸ਼ ਪਾਉਂਦੇ ਨੇ, ਉਹ ਫਿਰ ਉਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਜਿਹਦੇ ਨਾਲ ਸਾਨੂੰ ਹੋ ਜਾਂਦਾ ਕਿ ਜੋ ਕਰਦੇ ਕਰਨ ਦੇ। ਲੱਕੀ, ਤੂੰ ਦਫਾ ਕਰ, ਜੋ ਕਰਦੇ ਨਾ ਕਰਨ ਦੇ, ਉਹਨਾਂ ਨੂੰ ਆਪਣੀ ਜਿੱਦ ਪਕਾਉਣ ਦੇ। ਮੈਂ ਵੀ ਕਿਸੇ ਕੋਲ ਪੁੱਛਿਆ, ਆ ਲਾਗੇ ਭੈਣ ਜੀ ਕਿੰਨੇ ਸਿਆਣੇ ਹੈਗੇ ਆ। ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਚੀਜ਼ਾਂ ਬਣਦੀਆਂ? ਉਹ ਕਹਿੰਦੇ ਕੁਝ ਨਹੀਂ ਬਣਦਾ, ਕੱਪੜਾ ਲੀੜਾ ਜੋ ਫਲ ਫਰੂਟ ਲੈ ਜਾਓ, ਬਸ ਇਹੋ ਕੁਝ ਬਣਦਾ ਜੇ। ਆ ਸੋਨੇ ਸਾਨੇ ਦੀਆਂ ਚੀਜ਼ਾਂ, ਇਹ ਪਖੰਡ ਨਹੀਂ ਬਣਦੇ, ਇਹ ਤਾਂ ਆਪਣੀ ਪਹੁੰਚ ਤੇ ਆ।
ਇਹ ਤੇ ਮੰਮੀ ਦੀ ਜਿੱਦ ਕਰਕੇ ਖੜਨ ਆ ਸਾਰਾ ਕੁਛ। ਤੇ ਮੈਂ ਕਿਹਾ ਚੱਲ ਦੋ ਮੁੰਦਰੀਆਂ ਆਈਆਂ, ਫਿਰ ਕੀ ਆ, 1 ਲੱਖ ਰੁਪਏ ਦੀ ਗੱਲ ਆ ਨਾ। ਤੇ ਇੰਨਾ ਨਹੀਂ ਪਤਾ ਮੈਂ 1.5 ਲੱਖ ਰੁਪਇਆ ਉਧਾਰਾ ਚੁੱਕਿਆ ਵਾ, ਉਹ ਵੀ ਵਿਆਜੀ। ਤੇ ਉੱਥੇ ਸੁਨਿਆਰੇ ਕੋਲ ਜਾ ਕੇ ਇੱਕ ਚੈਨ ਲੈ ਆਈ ਤੇ ਦੋ ਮੁੰਦਰੀਆਂ, ਤੇ ਰਾਣੇ ਵੀਰੇ ਵਾਸਤੇ ਕੁਛ ਵੀ ਨਹੀਂ ਲੈ ਕੇ ਆਈ। ਮੈਨੂੰ ਤਾਂ ਕਰਕੇ ਗੁੱਸਾ ਆਉਂਦਾ ਵਾ। ਤੇ ਰਾਤੀ ਮੈਨੂੰ ਕਹਿੰਦੀ ਮੈਂ ਮੁੰਦਰੀ ਲਿਆਂਦੀ ਹੋਈ ਆ।
ਪੁੱਤ, ਰਾਣੇ ਨੂੰ ਕਾਹਦੀ ਬਣਦੀ ਏ? ਇੱਥੇ ਤੇ ਪਹਿਲਾਂ ਮੈਂ ਟੋਕਾਂ, ਕਾਹਦੇ ਵਾਸਤੇ ਰਾਣੇ ਦੀ ਬਣਦੀ? ਰਾਣੇ ਦਾ ਤੇ ਕੋਈ ਨਾ ਸ਼ੰਮੀ ਦਾ ਕੁਝ ਮਤਲਬ ਬਣਦਾ।
ਚਾਚੀ ਜੀ।
ਹਾਂ, ਇਹ ਜ਼ਰੂਰ ਆ, ਜਿੱਥੇ ਸਿਮਰਤ ਸਾਡੀ ਧੀ ਆ, ਜੇ ਉਹਦਾ ਕੱਪੜਾ ਖੜਨਾ, ਨਾਲ ਇੱਕ ਉਹਦਾ ਖੜਨਾ ਬਣਦਾ। ਪਰ ਆ ਫਾਲਤੂ ਦੀਆਂ ਚੀਜ਼ਾਂ, ਆ ਚੀਜ਼ਾਂ ਨਹੀਂ ਬਣਦੀਆਂ ਜੋ ਕਰਨ ਡਏ ਭੈਣ ਜੀ।
ਚਾਚੀ ਜੀ, ਗੁੱਸਾ ਨਾ ਕਰਿਓ ਗੱਲ ਦਾ। ਵੇਖੋ, ਮਾਸੀ ਜੀ ਨੇ ਮੂੰਹੋਂ ਮੂੰਹ ਤੇ ਮੰਗਿਆ ਵਾ ਵੀ ਰਾਣੇ ਵਾਸਤੇ ਵੀ ਕੁਛ ਆਵੇ। ਤੇ ਜੇ ਵੇਖੋ, ਜੇ ਤੁਸੀਂ ਉਤਰਾ ਹੀ ਜਾਂਦੇ ਜੇ, ਫੇਰ ਕੱਲ ਨੂੰ ਸ਼ੰਮੀ ਨੂੰ ਗੱਲਾਂ ਹੋਣੀਆਂ ਵਾ। ਮੈਂ ਤਾਂ ਕਰਕੇ ਕਹਿਣਾ ਪਿਆ ਹਾਂ, ਇੱਕ ਮੁੰਦਰੀ ਨਾਲ ਕੋਈ ਫਰਕ ਨਹੀਂ ਪੈਂਦਾ।
ਮੇਰੀ ਸ਼ੰਮੀ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨੂੰ ਪਤਾ ਕਿ ਉਹਦੀ ਭੂਆ ਕੋਲ ਕੀ ਹੈਗਾ। ਜਿਹੜੀਆਂ ਧੀਆਂ ਮਾੜੀਆਂ ਹੁੰਦੀਆਂ ਨਾ, ਉਹਨਾਂ ਨੂੰ ਪਤਾ ਹੁੰਦਾ ਕਿ ਮੇਰੇ ਮਾਂ-ਪਿਓ ਵਿਚਾਰੇ ਕੁਝ ਕਰਨ ਜੋਗੇ ਨਹੀਂ। ਉਹ ਧੀਆਂ ਸਿਰਫ ਗੱਲਾਂ ਸੁਣਨ ਜੋਗੀਆਂ, ਉਹ ਚੁੱਪ ਹੀ ਕਰ ਜਾਂਦੀਆਂ, ਉਹ ਆਪਣਾ ਦਰਦ ਕਿਸੇ ਨੂੰ ਨੀ ਦੱਸਦੀਆਂ।
ਪਰ ਸ਼ੰਮੀ ਦੀ ਇੱਕ ਗੱਲ ਹੈਗੀ ਚਾਚੀ ਜੀ, ਦੇਖੋ ਉਹਨੇ ਕਿੰਨਾ ਸਾਡੇ ਬਾਰੇ ਸੋਚਿਆ ਵੀ ਤੁਸੀਂ ਖਰਚਾ ਨਹੀਂ ਕਰ ਸਕਦੇ, ਥੋੜੀ ਮਦਦ ਮੈਂ ਕਰ ਦਿੰਦੀ ਆ। ਉਹ ਤੇ ਚੰਗਾ ਤੁਹਾਡਾ ਭਲਾ ਹੋਵੇ ਜਿਹੜੇ ਉਹਨੂੰ ਪੈਸੇ ਵਾਪਸ ਮੋੜ ਤੇ, ਨਹੀਂ ਤਾਂ ਕੱਲ ਨੂੰ ਗੱਲ ਤੇ, ਕੱਲ ਦੀ ਗੱਲ ਤੇ ਉਹ ਕੋਈ ਵੀ ਬਲੇਮ ਲੱਗ ਸਕਦਾ ਸੀ।
ਬਲੇਮ ਪੁੱਤ, ਚੋਰੀ ਭਾਵੇਂ ਲੱਖ ਦੀ ਹੋਵੇ, ਭਾਵੇਂ ਕੱਖ ਦੀ ਹੋਵੇ, ਚੋਰੀ ਤਾਂ ਚੋਰੀ ਹੈ ਨਾ। ਅੱਜ ਸ਼ੰਮੀ ਸਾਨੂੰ ਦੇ ਜਾਂਦੀ ਪੈਸੇ, ਆਪਾਂ ਦੇ ਆਂਦੇ ਉੱਥੇ ਕੁਝ ਕਰਕੇ। ਰੱਬ ਕਰੇ ਕੱਲ ਨੂੰ ਸਾਡੇ ਦਿਨ ਹੋਰ ਵਧੀਆ ਹੋਣ, ਤੇ ਉਹਨਾਂ ਨੇ ਤੇ ਇਹੋ ਹੀ ਕਹਿਣਾ ਸੀ ਨਾ, ਇਹ ਸ਼ੁਰੂ ਤੋਂ ਪੇਕਿਆਂ ਕਰਕੇ ਦੇ ਕੇ ਆਂਦੀ। ਪੁੱਤ, ਜੋ ਮਰਜ਼ੀ ਆ, ਧੀਆਂ ਕੋਲੋਂ ਕਦੀ ਕੁਝ ਨਹੀਂ ਲੈਣਾ ਚਾਹੀਦਾ। ਜੇ ਹੈਗਾ ਤੇ ਦੇ ਦੋ, ਨਹੀਂ ਤਾਂ ਇਸ ਤਰ੍ਹਾਂ ਦੀ ਬੇਈਮਾਨੀ ਨਾ ਕਰੋ।
ਸਹੀ ਗੱਲ ਹੈ ਚਾਚੀ ਜੀ, ਮੈਨੂੰ ਤੇ ਆਪਣੀ ਸਿਮਰਤ ਨਾਲੋਂ ਸ਼ੰਮੀ ਤੇ ਜ਼ਿਆਦਾ ਮਾਣ ਆ, ਜਿਹੜਾ ਮੈਨੂੰ ਇੰਨਾ ਪਿਆਰ ਕਰਦੀ ਆ।
ਨਾ ਪੁੱਤ, ਸ਼ੰਮੀ ਤੇ ਹੈਗਾ ਹੀ ਹੈਗਾ, ਸਿਮਰਤ ਵੀ ਤੇਰੀ ਭੈਣ ਆ ਪੁੱਤ। ਉਹਦੇ ਚ ਬਸ ਇਹ ਆ ਕਿ ਬਚਪਨਾ, ਕਾਹਲੀਪਨ ਹੈਗਾ ਬਸ। ਆ ਫਿਲਮੀ ਦੁਨੀਆ 'ਚ ਇੰਨੀ ਰੁੱਝੀ ਪਈ ਆ, ਜੋ ਕੁਝ ਫਿਲਮਾਂ 'ਚ ਹੁੰਦਾ ਉਹ ਕੁਝ ਹੁੰਦਾ। ਤੇ ਦੂਜੀ ਗੱਲ ਆ, ਛੱਡ ਸਾਰੀਆਂ ਗੱਲਾਂ, ਜਿੱਦ ਨਾ ਕਰ ਪੁੱਤ, ਅੱਜ ਦੇ ਦਿਨ ਤੇਰਾ ਜਾਣਾ ਬਣਦਾ। ਮੇਰੀ ਗੱਲ ਸੁਣ, ਉੱਥੇ ਚਾਰ ਭੈਣ ਭਰਾ ਆਏ ਹੋਣਗੇ ਤੇ ਕੀ ਕਹਿਣਗੇ? ਕੁੜੀਆਂ ਆਪਣੀਆਂ ਕੀ ਕਹਿਣਗੇ? 1.25 ਲੱਖ ਦਾ ਭਰਾ ਆ, ਉਹ ਵੀ ਨਹੀਂ ਆਇਆ। ਵਿਚਾਰੀਆਂ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਣਾ। ਤੇ ਹੋਰ ਸੱਸਾਂ ਨੇ ਹੋੜੇ ਮਿਹਣੇ ਕਿੰਨੇ ਦੇਣੇ ਹੈਗੇ। ਤੂੰ ਇਹ ਗੱਲ ਕਿਉਂ ਨਹੀਂ ਸਮਝਣ ਡਿਆ ਹੈਗਾ?
ਚਾਚੀ ਜੀ, ਮੇਰਾ ਤੇ ਦਿਲ ਹੀ ਨਹੀਂ ਕਰਦਾ, ਮੇਰਾ ਤੇ ਸਾਰਾ ਮੂਡ ਖਰਾਬ ਕਰਤਾ ਮੰਮੀ ਨੇ।
ਮੇਰੀ ਗੱਲ ਸੁਣ, ਤੂੰ ਮੰਮੀ ਦੀ ਗੱਲ ਘਰ ਆ ਕੇ ਬਾਅਦ ਚੋਂ ਕਰ ਲਵੀਂ, ਪਰ ਹੁਣ ਤੇਰਾ ਜਾਣਾ ਬਣਦਾ। ਵੇਖ ਪੁੱਤ, ਮੈਂ ਤੇਰੇ ਅੱਗੇ ਹੱਥ ਜੋੜਦੀ ਆਂ।
ਚਾਚੀ ਜੀ, ਹੱਥ ਨਾ ਜੋੜੋ।
ਚੁੱਪ ਕੀਤਾ ਰਹਿ, ਚੱਲ ਜਾ। ਉਹ ਗੱਲ ਚੈਨ ਦੀ ਹੈ ਨਾ, ਜੋ ਕਰਦੀ ਕਰੀ ਜਾਣ ਦੇ। ਮੈਨੂੰ ਪਤਾ ਆ ਜਿਹੜੀ ਜਾਂਦੇ ਨੇ ਨਾ ਰੋਜ਼ ਆ ਸ਼ਾਪਿੰਗ ਕਰਨ ਵਾਸਤੇ, ਇਹ ਨਾਲ ਸਿਮਰਤ ਨੂੰ ਖੜਦੇ ਰਹੇ। ਮੈਨੂੰ ਸੀਮਾ ਨੇ ਦੱਸਿਆ ਸੀ, ਸੀਮਾ ਕਹਿੰਦੀ ਲੱਕੀ ਨੇ ਦੱਸਿਆ ਤਾਂ ਸਾਰੀਆਂ ਇਕੱਠੀਆਂ ਜਾਂਦੀਆਂ ਰਹੀਆਂ।
ਇਹ ਤੇ ਚਾਚੀ ਜੀ ਮੈਂ ਖੁਦ ਵੇਖਿਆ ਆਪਣੀ ਅੱਖੀਂ। ਇਹ ਤੇ ਮੰਮੀ ਨੂੰ ਵੀ ਨਾ ਪੁੱਛਿਆ, ਮੈਂ ਇਸ ਕਰਕੇ ਨਹੀਂ ਪੁੱਛਿਆ ਵੀ ਘਰ ਦੇ ਵਿੱਚ ਲੜਾਈ ਹੋਏਗੀ, ਫੇਰ ਕਲੇਸ਼ ਕਰੂਗੀ ਮਾਤਾ, ਪਰ ਮੈਂ ਤਾਂ ਕਰਕੇ ਨਹੀਂ ਪੁੱਛਿਆ।
ਲੱਕੀ, ਮੇਰਾ ਕਿਸੇ ਵੇਲੇ ਬੜਾ ਦਿਲ ਕਰਦਾ ਮੈਂ ਇੱਥੋਂ ਛੱਡ ਕੇ ਚਲੇ ਜਾਵਾਂ। ਮੈਨੂੰ ਕੁਝ ਨਹੀਂ ਤੁਹਾਡੇ ਕੋਲੋਂ ਚਾਹੀਦਾ, ਬਸ ਇੱਕ ਛੋਟਾ ਜਿਹਾ ਮੈਨੂੰ ਮਕਾਨ ਲੈ ਦਿਓ, ਕਿਉਂਕਿ ਭੈਣ ਜੀ ਨੂੰ ਇਹੋ ਲੱਗਦਾ ਕਿ ਸ਼ਾਇਦ ਮੈਂ ਤੁਹਾਨੂੰ ਸਭ ਕੁਝ ਸਿਖਾਨੀ ਆ, ਮੈਂ ਸਭ ਕੁਝ ਕਰਨੀ ਆ ਕਿ ਤੁਸੀਂ ਆਪਣੀ ਮਾਂ ਨਾਲ ਲੜੋ, ਇਹ ਸਭ ਕੁਝ ਤੁਸੀਂ ਕਰੋ। ਪਰ ਇਹ ਤਾਂ ਮੈਂ ਚਾਹੁੰਦੀ ਆ, ਜੋ ਸੱਚੇ ਪਾਤਸ਼ਾਹ ਚਾਹੁੰਦਾ। ਮੈਂ ਕਦੇ ਨਹੀਂ ਇਸ ਤਰ੍ਹਾਂ ਕਿਹਾ, ਉਹ ਗੱਲ ਵੱਖਰੀ ਹੈ। ਮੇਰੀ ਆਪਣੀ ਔਲਾਦ ਕੋਈ ਨਹੀਂ, ਮੈਂ ਤੈਨੂੰ ਆਪਣਾ ਪੁੱਤ ਹੀ ਸਮਝਦੀ ਆ। ਮੈਂ ਕਹਿੰਨੀ ਆ, ਕੁੱਖੋਂ ਬੇਸ਼ੱਕ ਤੂੰ ਉਦੋਂ ਜੰਮਿਆ, ਪਰ ਮੇਰਾ ਫਰਜ਼ ਹੈ ਤੈਨੂੰ।
ਚਾਚੀ ਜੀ, ਮੇਰੀ ਗੱਲ ਸੁਣੋ, ਆ ਬਾਰ-ਬਾਰ ਗੱਲ ਆ ਨਾ ਸੋਚਿਆ ਕਰੋ ਵੀ ਮੇਰਾ ਪੁੱਤ ਕੋਈ ਨਹੀਂ ਆ। ਵੇਖੋ, ਆਪਾਂ ਤੁਹਾਡੇ ਧੀ ਪੁੱਤ ਆ, ਤੁਹਾਡੇ ਹੀ ਆ। ਤੁਹਾਨੂੰ ਮੈਂ ਬਾਰ-ਬਾਰ ਇਹੋ ਗੱਲ ਕਰਨਾ, ਤੁਸੀਂ ਨਾ ਸੋਚਿਆ ਕਰੋ।
ਨਾ ਵੇ ਲੱਕੀਆ, ਆਹ ਗੱਲ ਨਾ ਕਿਹਾ ਕਰ ਕਿ ਮੈਂ ਕਿ ਤੁਹਾਡਾ ਪੁੱਤ ਆ। ਪੁੱਤ, ਜਿਹਦਾ ਤੂੰ ਪੁੱਤ ਆ ਨਾ, ਉਹਦਾ ਹੀ ਪੁੱਤ ਆ। ਮੈਂ ਸਿਰਫ ਤੈਨੂੰ ਪਿਆਰ ਕਰ ਸਕਦੀ, ਤੂੰ ਵੀ ਮੈਨੂੰ ਪਿਆਰ ਕਰ ਸਕਦਾ। ਪਰ ਉਹ ਜਿਹੜੇ ਹੱਕ ਆ ਨਾ, ਉਹ ਤੈਨੂੰ ਮਾਂ ਦੇ ਨਾਲ ਹੀ ਆ, ਮੇਰੇ ਨਾਲ ਨਹੀਂ ਪੁੱਤ। ਬਸ ਤੂੰ ਕੁਝ ਨਾ ਕਰ, ਚੁੱਪ ਕਰ, ਜਾਣ ਦੀ ਕਰ, ਜਾਣਾ ਹੈ। ਨਾ ਉੱਤੇ ਕੁੜੀਆਂ ਸੋਚਦੀਆਂ ਹੋਣਗੀਆਂ ਵਿਚਾਰੀਆਂ ਕਿ ਜਦੋਂ ਕਿਤੇ ਤੁਰਨ ਲੱਗੇ ਉਦੋਂ ਕਲੇਸ਼ ਪੈ ਜਾਂਦਾ। ਜੇ ਤੈਨੂੰ ਕੁਝ ਚਾਹੀਦਾ ਨਾ, ਜਿਹੜੇ ਮੈਂ ਤੈਨੂੰ ਆਪਣੀਆਂ ਵਾਲੀਆਂ ਤੇ ਮੁੰਦਰੀਆਂ ਦਿੱਤੀਆਂ ਨਾ, ਤੂੰ ਵੇਚ ਦੇ।
ਨਹੀਂ ਚਾਚੀ ਜੀ।
ਮੇਰੇ ਪੁੱਤ, ਆਪਣੇ ਸਿਰ ਤੇ ਇੰਨਾ ਕਰਜ਼ਾ ਨਾ ਚੜਾ।
ਚਾਚੀ ਜੀ, ਮੇਰੀ ਗੱਲ ਸੁਣੋ, ਤੁਸੀਂ ਆਹ ਗੱਲ ਨਹੀਂ ਕਹਿਣੀ ਮੈਨੂੰ ਵੀ ਮੇਰੀਆਂ ਵਾਲੀਆਂ ਤੇ ਮੁੰਦਰੀ ਵੇਚ ਦੇ। ਦੇਖੋ, ਜਿੱਥੇ ਇੰਨਾ ਕਰਜ਼ਾ ਲਿਆ, ਥੋੜਾ ਕਰਜ਼ਾ ਹੋਰ ਲੈ ਲਾਂਗਾ, ਕੋਈ ਗੱਲ ਨਹੀਂ। ਤੁਸੀਂ ਮੇਰਾ ਇੰਨਾ ਸੋਚਦੇ ਜੇ। ਚਾਚੀ, ਸੱਚੀ ਸਹੀ ਗੱਲ ਦੱਸਾਂ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ, ਕਿਤੇ ਮੰਮੀ ਵੀ ਮੇਰੇ ਨਾਲ ਇਸ ਤਰ੍ਹਾਂ ਪਿਆਰ ਨਾਲ ਗੱਲ ਕਰਨ, ਕਿਉਂ ਨਹੀਂ ਪਿਆਰ ਵੱਧਦਾ? ਜੇ ਮਾਵਾਂ ਇਸ ਤਰ੍ਹਾਂ ਹੀ ਬੱਚਿਆਂ ਨੂੰ ਪੈਂਦੀਆਂ ਰਹਿਣ ਤੇ ਪਿਆਰ ਵਧੇਗਾ ਕਿ ਘਟੇਗਾ?
ਲੱਕੀ, ਪਤਾ ਕੀ ਆ, ਮਾੜੀ ਉਹ ਵੀ ਨਹੀਂ ਹੈਗੀ, ਚੰਗੀ ਆ। ਅਸਲ 'ਚ ਉਹਦੇ ਸਿਰ ਤੇ ਜ਼ਿੰਮੇਵਾਰੀਆਂ ਹੀ ਬੜੀਆਂ। ਉਹਨੂੰ ਨਾ ਸਿਮਰਤ ਨਹੀਂ ਚੈਨ ਲੈਣ ਦਿੰਦੀ। ਉਹ ਕਹਿੰਦੀ ਰਹਿੰਦੀ ਆ ਕਿ ਮੰਮੀ ਹੁਣ ਆਹ ਕਰ ਦੇ, ਮੰਮੀ ਉਹ ਕਰ ਦੇ। ਜੇ ਚੰਗੀ ਨਾ ਹੁੰਦੀ ਤੇ ਮੇਰਾ ਇਸ ਘਰ 'ਚ ਕਿਤੇ ਨਿਭਾ ਹੋਣਾ ਸੀ?
ਚਾਚੀ ਜੀ, ਤੁਹਾਡੀ ਗੱਲ ਬਿਲਕੁਲ ਸਹੀ ਆ। ਜ਼ਿੰਮੇਵਾਰੀ ਕੀ ਹੁੰਦੀ ਆ, ਜਦੋਂ ਪਿਓ ਹੈਗਾ ਸੀ ਨਾ, ਕਦੀ ਜ਼ਿੰਮੇਵਾਰੀ ਦਾ ਅਹਿਸਾਸ ਹੀ ਨਹੀਂ ਹੋਇਆ ਵੀ ਹਾਂ ਜ਼ਿੰਮੇਵਾਰੀ ਕੋਈ ਚੀਜ਼ ਹੁੰਦੀ ਆ। ਜੋ ਆਪਣੇ ਪਿਓ ਨੂੰ ਕਹਿਣਾ, ਉਹਨੇ ਉਸੇ ਵੇਲੇ ਸਾਡੀਆਂ ਰੀਝਾਂ ਪੂਰੀਆਂ ਕਰ ਦੇਣੀਆਂ। ਪਰ ਹੁਣ ਪਤਾ ਲੱਗਾ ਵੀ ਜ਼ਿੰਮੇਵਾਰੀ ਕੀ ਹੁੰਦੀ ਆ।
ਉਹ ਵੀ ਇਕੱਲੀ ਜਨਾਨੀ ਦੇ ਸਿਰ ਤੇ। ਚੱਲ ਛੱਡ ਪਰਾਂ, ਚੱਲ ਚੱਲੀਏ।
ਚਲੋ ਠੀਕ ਆ ਚਾਚੀ ਜੀ।